Diljit Dosanjh ਨੂੰ ਖਾਲਿਸਤਾਨੀ ਅੱਤਵਾਦੀ ਦੇ ਵੱਲੋਂ ਧਮਕੀ ਦਿੱਤੀ ਗਈ ਹੈ। ਤਾਂ ਪੰਜਾਬੀ ਅਦਾਕਾਰ ਤੇ ਪੰਜਾਬੀ ਗਾਇਕ Diljit Dosanjh ਆਸਟ੍ਰੇਲੀਆ ਦੇ ਵਿੱਚ ਸ਼ਾਨਦਾਰ ਸ਼ੋਅ ਕਰ ਰਿਹਾ ਹੈ। ਹਾਲਾਂਕਿ ਇਸ ਸਫਲਤਾ ਦੇ ਵਿਚਕਾਰ ਹੀ ਦਿਲਜੀਤ ਨੂੰ ਇੱਕ ਧਮਕੀ ਮਿਲੀ ਹੈ, ਜਿਸ ਵਿੱਚ ਉਸ ਨੂੰ ਮੈਲਬੌਰਨ ਦੇ ਵਿੱਚ 1 ਨਵੰਬਰ ਨੂੰ ਹੋਣ ਵਾਲਾ ਆਪਣਾ ਕਨਸਰਟ ਨਾ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। ਦਰਅਸਲ ਇਹ ਧਮਕੀ ਅਮਰੀਕਾ ਦੇ ਵਿੱਚ ਰਹਿਣ ਵਾਲੇ ਤੇ ਸਿੱਖਸ ਫਾਰ ਜਸਟਿਸ ਨਾਮ ਦੇ ਸੰਗਠਨ ਨੂੰ ਚਲਾਉਣ ਵਾਲੇ ਗੁਰਪਤਵੰਤ ਸਿੰਘ Pannun ਵੱਲੋਂ ਦਿੱਤੀ ਗਈ। Pannun ਨੂੰ ਭਾਰਤ ਸਰਕਾਰ ਨੇ ਅੱਤਵਾਦੀ ਘੋਸ਼ਿਤ ਕੀਤਾ ਹੋਇਆ ਹੈ ਤੇ ਧਮਕੀ ਦੇਣ ਦਾ ਕਾਰਨ ਦੋਸਾਂਝ ਦੇ ਵੱਲੋਂ ਕੌਣ ਬਣੇਗਾ ਕਰੋੜਪਤੀ ਸ਼ੋਅ ਦੇ ਮੇਜ਼ਬਾਨ Amitabh Bachchan ਦੇ ਪੈਰ ਛੂਹਣਾ ਦੱਸਿਆ ਜਾ ਰਿਹਾ ਹੈ। ਤਾਂ 31 ਅਕਤੂਬਰ ਨੂੰ ਪ੍ਰਸਾਰਿਤ ਹੋਣ ਵਾਲੇ ਸ਼ੋਅ ਦਾ ਟੀਜ਼ਰ ਜਾਰੀ ਕੀਤਾ ਗਿਆ, ਜਿਸ ਵਿੱਚ ਦੋਸਾਂਝ ਨੂੰ ਮਹਾਨ ਅਦਾਕਾਰ Amitabh Bachchan ਦੇ ਪੈਰ ਛੂੰਹਦਿਆਂ ਵੇਖਿਆ ਜਾ ਸਕਦਾ ਹੈ। ਤਾਂ ਇਸ ਮੌਕੇ ਬੱਚਨ ਨੇ ਦੋਸਾਂਝ ਨੂੰ ਪੰਜਾਬ ਦਾ ਪੁੱਤਰ ਕਹਿ ਕੇ ਜਾਣ ਪਛਾਣ ਕਰਵਾਈ ਤੇ ਗਲੇ ਲਗਾਇਆ, ਪਰ Pannun ਨੂੰ ਇਹ ਕਾਰਵਾਈ ਨਾਗਵਾਰ ਗੁਜ਼ਰੀ ਹੈ। ਆਪਣੇ ਬਿਆਨ ਦੇ ਵਿੱਚ Pannun ਨੇ ਦਾਅਵਾ ਕੀਤਾ ਕਿ Amitabh Bachchan ਦੇ ਪੈਰ ਛੂਹ ਕੇ Diljit Dosanjh ਨੇ 1984 ਦੇ ਹਰ ਪੀੜਤ, ਹਰ ਵਿਧਵਾ ਤੇ ਹਰ ਯਤੀਮ ਦੀ ਬੇਇੱਜ਼ਤੀ ਕੀਤੀ ਹੈ। Pannun ਨੇ ਕਿਹਾ ਕਿ ਇਹ ਕੋਈ ਅਣਜਾਣ ਗਲਤੀ ਨਹੀਂ ਬਲਕਿ ਧੋਖਾ ਹੈ। ਸਿੱਖਾਂ ਨੂੰ ਜ਼ਿੰਦਾ ਸਾੜਿਆ ਗਿਆ, ਔਰਤਾਂ ਤੇ ਬੱਚਿਆਂ ਤੇ ਅੱਤਿਆਚਾਰ ਹੋਏ ਤੇ ਉਹਨਾਂ ਦੀ ਰਾਖ ਅਜੇ ਠੰਡੀ ਨਹੀਂ ਹੋਈ ਹੈ। Pannun ਨੇ ਦਲੀਲ ਦਿੱਤੀ ਕਿ ਕੋਈ ਵੀ ਸਿੱਖ 1 ਨਵੰਬਰ ਨੂੰ ਆਪਣੀ ਅੰਤਰਾਤਮਾ ਦੇ ਨਾਲ ਪ੍ਰਦਰਸ਼ਨ ਜਾਂ ਫਿਰ ਜਸ਼ਨ ਨਹੀਂ ਮਨਾ ਸਕਦਾ, ਉਹ ਦਿਨ ਯਾਦ ਕਰਨ ਦਾ ਦਿਨ ਹੈ। ਇਸ ਤੋਂ ਇਲਾਵਾ ਪਾਬੰਦੀਸ਼ੁਦਾ ਖਾਲਿਸਤਾਨੀ ਸੰਗਠਨ ਸਿੱਖਸ ਫਾਰ ਜਸਟਿਸ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇੱਕ ਚਿੱਠੀ ਲਿਖ ਕੇ ਅਪੀਲ ਕੀਤੀ ਕਿ Diljit Dosanjh ਨੂੰ ਤਲਬ ਕਰਨ। ਉਹ ਮੰਗ ਕਰਦੇ ਨੇ ਕਿ ਦੋਸਾਂਝ ਨੂੰ ਤਖਤ ਦੇ 2010 ਦੇ ਨਿਰਦੇਸ਼ ਦੇ ਤਹਿਤ ਸਪਸ਼ਟੀਕਰਨ ਦੇਣ ਦੇ ਲਈ ਬੁਲਾਇਆ ਜਾਵੇ, ਜਿਸ ਨੇ ਨਵੰਬਰ ਨੂੰ ਸਿੱਖ ਕਤਲੇਆਮ ਦੇ ਮਹੀਨੇ ਦੇ ਵਜੋਂ ਮਾਨਤਾ ਦਿੱਤੀ ਸੀ। ਤਾਂ ਜ਼ਿਕਰਯੋਗ ਹੈ ਕਿ Pannun ਦੇ ਸੰਗਠਨ ਨੇ ਪਹਿਲਾਂ ਵੀ Amitabh Bachchan ਵਿਰੁੱਧ ਅਮਰੀਕਾ ਦੇ ਵਿੱਚ ਇੱਕ ਕੇਸ ਦਾਇਰ ਕੀਤਾ। ਸਿੱਖਸ ਫਾਰ ਜਸਟਿਸ ਦਾ ਦੋਸ਼ ਹੈ ਕਿ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਉਸਨੇ ਖੂਨ ਦਾ ਬਦਲਾ ਖੂਨ ਬਿਆਨ ਦਿੱਤਾ ਸੀ। ਹਾਲਾਂਕਿ Amitabh Bachchan, ਜੋ ਕਿ ਗਾਂਧੀ ਪਰਿਵਾਰ, ਖਾਸ ਕਰਕੇ ਰਾਜੀਵ ਗਾਂਧੀ ਦੇ ਨਾਲ ਨੇੜਿਓਂ ਜੁੜੇ ਹੋਏ ਨੇ, ਇਹਨਾਂ ਦੋਸ਼ਾਂ ਤੋਂ ਇਨਕਾਰ ਕਰਦੇ ਨੇ। 2011 ਦੇ ਵਿੱਚ Amitabh Bachchan ਨੇ ਅਕਾਲ ਤਖਤ ਦੇ ਜਥੇਦਾਰ ਨੂੰ ਰਸਮੀ ਤੌਰ ਤੇ ਇੱਕ ਚਿੱਠੀ ਲਿਖੀ ਸੀ, ਜਿਸ ਦੇ ਵਿੱਚ ਕਿਹਾ ਸੀ ਕਿ ਸਿੱਖ ਵਿਰੋਧੀ ਦੰਗਿਆਂ ਦੇ ਵਿੱਚ ਉਹਨਾਂ ਦੀ ਕੋਈ ਭੂਮਿਕਾ ਨਹੀਂ ਸੀ ਤੇ ਨਾ ਹੀ ਉਹਨਾਂ ਨੇ ਕਿਸੇ ਨੂੰ ਭੜਕਾਇਆ ਸੀ। ਆਓ ਜਾਣਦੇ ਹਾਂ ਦਿਲਜੀਤ ਦੇ ਔਰਾ ਟੂਰ ਬਾਰੇ। Diljit Dosanjh ਅੱਜਕੱਲ੍ਹ ਆਪਣੇ ਔਰਾ ਟੂਰ ਦੇ ਲਈ ਆਸਟ੍ਰੇਲੀਆ ਦੇ ਵਿੱਚ ਨੇ। ਦਿਲਜੀਤ ਸਿਡਨੀ ਸਟੇਡੀਅਮ ਦੇ ਵਿੱਚ ਫੁੱਲ ਹਾਊਸ ਵਾਲਾ ਪਹਿਲਾ ਭਾਰਤੀ ਕਲਾਕਾਰ ਬਣ ਗਿਆ ਤੇ ਇਸ ਸ਼ੋਅ ਦੀਆਂ ਟਿਕਟਾਂ ਪੂਰੇ ਤਰੀਕੇ ਦੇ ਨਾਲ ਵਿਕ ਗਈਆਂ ਨੇ। ਇਹਨਾਂ ਦੇ ਵਿੱਚੋਂ ਕੁਝ ਟਿਕਟਾਂ ਦੀ ਕੀਮਤ $800 ਭਾਵ 70,000 ਰੁਪਏ ਤੱਕ ਸੀ ਤੇ ਕਨਸਰਟ ਦੇ ਵਿੱਚ 40,000 ਪ੍ਰਸ਼ੰਸਕਾਂ ਦੀ ਹਾਜ਼ਰੀ ਦੇਖੀ ਗਈ।